ਮੇਰਾ ਨਾਮ ਅਮਰਜੀਤ ਕੌਰ ਚੰਦਭਾਨ, ਮੈਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਦੀ ਜ਼ਿਲ੍ਹਾ ਮੀਤ ਪ੍ਰਧਾਨ ਆ। ਹਾਂਜੀ, ਅਸੀਂ ਤਾਂ ਜੀ ਇਹੀ ਕਹਿਣਾ ਚਾਹੁੰਦੇ ਆ, ਜਿਹੜੇ ਸਾਡੇ ਬੱਚਿਆਂ ਨੇ ਸ਼ਹੀਦੀ ਪਾਈ ਆ, ਇਹ ਕੱਲ ਗੋਲਾ ਅ, ਗੋਲੀ ਚਲਾਈ ਆ, ਅਸੀਂ ਤਾਂ ਸਰਕਾਰ ਨੂੰ ਇਹ ਕਹਿਣਾ ਜੀ ਵੀ ਐਡਾ ਕਿੱਡਾ ਕੁ ਮਸਲਾ ਸੀ ਜਿਹੜਾ ਇਹਨਾਂ ਨੇ ਗੋਲੀ ਚਲਾਈ, ਸਾਡੇ ਬੱਚਿਆਂ ਨੂੰ ਸ਼ਹੀਦੀ ਸ਼ਹੀਦ ਕੀਤਾ, ਕੱਲੇ ਕੱਲੇ ਮਾਵਾਂ ਦੇ ਪੁੱਤ ਆ। ਅਸੀਂ ਤਾਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਡੀਆਂ ਆਂਦਰਾਂ ਨੂੰ ਹੱਥ ਨਾ ਪਾਵੇ, ਤੇ ਜੇ ਔਰਤਾਂ ਜਾਗ ਪਈਆਂ ਤਾਂ ਸਰਕਾਰ ਵਾਸਤੇ ਬਹੁਤ ਹੀ ਇਹ ਮੰਦਭਾਗੀ ਖਬਰ ਹੋਊਗੀ ਵੀ ਔਰਤਾਂ ਨੇ ਹਥਿਆਰ ਚੱਕੇ। ਸਾਡੇ ਬੱਚਿਆਂ ਦੀਆਂ ਜਿਹੜੀ ਲਾਸ਼ਾਂ ਸਾਡੇ ਪੰਜਾਬ ਭਰ ਵਿੱਚ, ਪੂਰੇ ਪੰਜਾਬ ਦੇ ਵਿੱਚ ਅੱਜ ਤਵੇ ਮੂਧੇ ਹੋਏ ਪਏ ਆ। ਸਾਨੂੰ ਪਤਾ ਸਾਡੇ ਦਿਲ ਤੇ ਕੀ ਬੀਤੀ ਆ। ਜੇ ਸਰਕਾਰ ਨੇ ਸਾਨੂੰ ਖਤਮ ਹੀ ਕਰਨਾ, ਸਾਨੂੰ ਹੀ ਕਹਦੇ ਵੀ ਪੰਜਾਬ ਨਾਲ ਲਿੰਕ ਹੀ ਨਹੀਂ ਰੱਖਣਾ, ਕਿਉਂ ਸਾਡੇ ਨਸਲ ਨੂੰ ਬਰਬਾਦ ਕਰੀ ਜਾਂਦੇ, ਕਿਉਂ ਸਾਡੇ ਬੱਚਿਆਂ ਨੂੰ ਖਤਮ ਕਰੀ ਜਾਂਦੇ ਆ? ਵੀ ਸਾਨੂੰ ਜਵਾਬ ਦੇਵੇ ਇੱਕ ਵਾਰੀ ਸਰਕਾਰ ਆ ਕੇ। ਜਦੋਂ ਵੋਟਾਂ ਮੰਗਣੀਆਂ ਹੁੰਦੀਆਂ ਉਦੋਂ ਕੌਲੇ ਚੱਕ ਕੇ ਸਾਡੇ ਬਾਰਾਂ ਦੇ ਵਿੱਚ ਆਉਂਦੇ ਆ ਵੀ ਸਾਨੂੰ ਜਿਤਾਓ, ਅਸੀਂ ਤੁਹਾਡੇ ਨਾਲ ਆ। ਅੱਜ ਭਗਵੰਤ ਮਾਨ ਵੀ ਨਹੀਂ ਖੜਾ। ਭਗਵੰਤ ਮਾਨ ਕਿਉਂ ਨਹੀਂ ਗੋਲੀ ਦੇ ਮੂਹਰੇ ਹੋਇਆਗਾ? ਕਿਉਂ ਨਹੀਂ ਉਹਨੇ ਸ਼ਹੀਦੀ ਪਾਈ? ਕਹਿੰਦਾ ਸੀ ਮੈਂ ਪੰਜਾਬ ਦਾ ਪੁੱਤ ਆ, ਮੈਂ ਤੁਹਾਡੇ ਨਾਲ ਵਕੀਲ ਬਣ ਕੇ ਖੜਾ, ਤੇ ਅੱਜ ਸਾਡੇ ਬੱਚਿਆਂ ਨੂੰ ਸ਼ਹੀਦੀ ਦੇਣੀ ਪਈ। ਕੀ ਸਾਨੂੰ ਕੀ ਮਿਲਿਆ ਸਾਨੂੰ ਇਹ ਸਰਕਾਰਾਂ ਤੋਂ? ਸਾਨੂੰ ਆਪਦੇ ਪੰਜਾਬ ਦੇ ਪੁੱਤ ਤੋਂ ਨਹੀਂ ਕੁਝ ਮਿਲਿਆ, ਜਿਹਨੂੰ ਅਸੀਂ ਮਾਣ ਕਰਕੇ ਬਣਾਇਆ ਸੀਗਾ ਵੀ ਸਾਨੂੰ ਪੂਰਾ ਮਾਣ ਆ, ਸਾਡੇ ਨਾਲ ਖੜੂਗਾ। ਅੱਜ ਉਹ ਸਾਨੂੰ ਮੁਆਵਜ਼ਾ ਦੇ ਕੇ ਕਹਿੰਦਾ ਵੀ ਲੈ ਤੁਹਾਡੇ ਬੱਚਿਆਂ ਨੂੰ ਨੌਕਰੀ ਮਿਲ ਜੇਗੀ, ਮਗਰ ਘਰਦਿਆਂ ਨੂੰ ਮਿਲ ਜੂਗੀ। ਸਾਡੇ ਉਹ ਬੱਚੇ ਦੀ ਘਾਟ ਪੂਰੀ ਕਰ ਦੂਗਾ ਉਹ? ਕਦੀ ਵੀ ਨਹੀਂ ਹੋ ਸਕਦੀ। ਵੀ ਸਾਨੂੰ ਨਾ ਮਜਬੂਰ ਕੀਤਾ ਜਾਵੇ, ਸਾਡੀਆਂ ਆਂਦਰਾਂ ਨੂੰ ਨਾ ਹੱਥ ਪਾਵੇ ਸਰਕਾਰ, ਮੇਰੀ ਇਹੀ ਬੇਨਤੀ ਆ।
ਇੱਕ ਚੌਦਾਂ ਤਰੀਕ ਨੂੰ ਜਿਹੜਾ ਹੈਗਾ ਦਿੱਲੀ ਜਾਣ ਦਾ ਕਿਹਾ ਮਹਾਂ ਪੰਚਾਇਤ ਕੀਤੀ ਜਾਣੀ ਆ, ਕੀ ਲੱਗਦਾ ਜਿਸ ਤਰ੍ਹਾਂ ਹੁਣ ਬਾਰਡਰਾਂ ਤੇ ਹੋ ਰਿਹਾ ਕਿ ਅ, ਤੁਹਾਨੂੰ ਉੱਥੇ ਜਾਣ ਦਿੱਤਾ ਜਾਵੇਗਾ?
ਹਾਂਜੀ। ਨਹੀਂ, ਸਾਨੂੰ ਨਹੀਂ ਲੱਗਦਾ ਸਾਨੂੰ ਜਾਣ ਦਿੱਤਾ ਜਾਊਗਾ। ਜਿਹੜੀ ਕਰਤੂਤ ਸਰਕਾਰ ਆਪਦੀ ਵਿਖਾਈ ਜਾਂਦੀ ਨਾ, ਇਹ ਨਹੀਂ ਹੈਗਾ ਉੱਥੇ ਫੌਜ ਆ, ਉੱਥੇ ਗੁੰਡੇ ਵਾੜੇ ਹੋਏ ਆ। ਜਿਹੜੀ ਕੱਲ ਗੋਲੀ ਚੱਲੀ ਹੈ ਉਹ ਗੁੰਡਾਗਰਦੀ ਹੋਈ ਹੈ, ਕੋਈ ਗੋਲੀ ਸਰ- ਕੋਈ ਫੌਜ ਨੇ ਨਹੀਂ ਚਲਾਈ। ਸਾਨੂੰ ਪਤਾ ਫੌਜ ਗੋਲੀ ਨਹੀਂ ਚਲਾਉਂਦੀ, ਇਹ ਵੀ ਪਤਾ ਸਾਨੂੰ ਦਿੱਲੀ ਨਹੀਂ ਜਾਣ ਦੇਣਾ, ਪਰ ਅਸੀਂ ਜਾਵਾਂਗੇ।
ਹਾਂਜੀ ਭੁਪਿੰਦਰ ਜੀ, ਕੀ ਕਹਿਣਾ ਜਿਹੜਾ ਅੱਜ ਪ੍ਰਦਰਸ਼ਨ ਕੀਤਾ ਗਿਆ?
ਅੱਜ ਦਾ ਜਿਹੜਾ ਪ੍ਰਦਰਸ਼ਨ ਹੈ, ਸੰਯੁਕਤ ਮੋਰਚੇ ਵੱਲੋਂ ਜਿਹੜੀ ਕੱਲ ਮੀਟਿੰਗ ਲੈ ਕੇ ਵੱਡੇ ਫੈਸਲੇ ਲਏ ਗਏ ਆ, ਉਹਦੇ ਤਹਿਤ ਹੀ ਜਿਹੜਾ ਕਿ ਕੇਂਦਰ ਵੱਲੋਂ ਦੇ ਇਸ਼ਾਰੇ ਤੇ ਜਿਹੜੀ ਹਰਿਆਣਾ ਸਰਕਾਰ ਨੇ ਸਾਡੇ ਨੌਜਵਾਨਾਂ ਤੇ ਤਸ਼ੱਦਦ ਕੀਤਾ, ਉਹਨਾਂ ਦੇ ਉੱਪਰ ਲਾਠੀ ਚਾਰਜ ਕਰਕੇ, ਟਰੈਕਟਰਾਂ ਦਾ ਨੁਕਸਾਨ ਕਰਕੇ ਵੱਡੇ ਪੱਧਰ ਤੇ ਸਾਡੇ ਜਿਹੜੇ ਕਿਸਾਨ ਉੱਥੇ ਜ਼ਖਮੀ ਕੀਤੇ ਆ ਤੇ ਨੌਜਵਾਨ ਜਿਨ੍ਹਾਂ ਨੇ ਉੱਥੇ ਸ਼ਹੀਦੀਆਂ ਵੀ ਪਾਈਆਂ, ਉਸੇ ਰੋਸ ਦੇ ਦਿਨ ਅੱਜ ਇਹਨੂੰ ਕਾਲੇ ਦਿਨ ਵਜੋਂ ਇਹਨਾਂ ਦੇ ਅੱਜ ਪ੍ਰਧਾਨ ਗ੍ਰਹਿ ਮੰਤਰੀ ਅਮਿਤ ਸ਼ਾਹ, ਹਰਿਆਣੇ ਦੇ ਮਨੋਹਰ ਲਾਲ ਖੱਟਰ ਤੇ ਅਤੇ ਜਿਹੜਾ ਗ੍ਰਹਿ ਮੰਤਰੀ, ਉਹਨਾਂ ਦੇ ਅੱਜ ਪੁਤਲੇ ਫੂਕ ਕੇ ਜਿਹੜਾ ਅੱਜ ਕਾਲਾ ਦਿਨ ਮਨਾਇਆ ਹੈ। ਤੇ ਆਉਣ ਵਾਲੀ ਚੌਵੀ ਤਰੀਕ ਨੂੰ ਟਰੈਕਟਰ ਮਾਰਚ ਕਰਕੇ ਜਿਹੜਾ ਸਰਕਾਰ ਦੇ ਅੱਗੇ ਰੋਸ ਪ੍ਰਗਟ ਕਰਾਂਗੇ। ਉਸ ਤੋਂ ਬਾਅਦ ਜਿਹੜੀ ਅਗਲੇ ਮਹੀਨੇ ਦੀ ਚੌਦਾਂ ਤਰੀਕ ਨੂੰ ਦਿੱਲੀ ਦੇ ਮੈਦਾਨ ਵਿੱਚ ਜਾ ਕੇ ਵੱਡੀ ਮਹਾਂ ਪੰਚਾਇਤ ਕਰਕੇ ਇਹ ਸੈਂਟਰ ਦੀ ਸਰਕਾਰ ਨੂੰ ਪੜ੍ਹਨੇ ਪਾਵਾਂਗੇ। ਇਹਨਾਂ ਦੀ ਇੱਕ ਇੱਕ ਚੀਜ਼, ਜਿਹੜੇ ਇਹਨਾਂ ਨੇ ਤਾਨਾਸ਼ਾਹੀ ਰਵੱਈਏ ਨਾਲ ਸਾਡੇ ਤੇ ਜ਼ੁਲਮ ਕੀਤੇ ਆ ਪੰਜਾਬ ਦੇ ਵਿੱਚ ਆ ਕੇ ਫੌਜਾਂ ਲਾ ਕੇ, ਉਹਦਾ ਇੱਕ ਇੱਕ ਦਾ ਹਿਸਾਬ ਉੱਥੇ ਗਰਾਊਂਡ ਤੇ ਇਹਨਾਂ ਤੋਂ ਲਿਆ ਜਾਊਗਾ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਚੱਕ ਦਿਆਂਗੇ।